ਦੋਸਤੋ, ਤੁਸੀਂ ਸਭ ਜਾਣਦੇ ਕਿ ਕੱਲ ਕਿਵੇਂ ਕੱਲ ਰਾਤੀ ਬੀਬੀਐਮਬੀ ਨੇ ਗੈਰ ਕਾਨੂੰਨੀ ਫਰਮਾਨ ਜਾਰੀ ਕਰਕੇ, ਖੁਫੀਆ ਫਰਮਾਨ ਜਾਰੀ ਕਰਕੇ ਪੰਜਾਬ ਦੇ ਪਾਣੀਆਂ ਨੂੰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ ਹੈ, ਅਸੀਂ ਇਹ ਬਿਲਕੁਲ ਉਹਨਾਂ ਨੂੰ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਇਸ ਵਕਤ ਮੈਂ ਤੇ ਮੇਰੇ ਸਾਥੀ ਇਸ ਵਕਤ ਖੜੇ ਹਾਂ ਨੰਗਲ ਡੈਮ ਦੇ ਉੱਤੇ। ਇਹ ਉਹ ਪੁਆਇੰਟ ਹੈ, ਇਹ ਉਹ ਨਹਿਰ ਹੈ ਜਿੱਥੋਂ ਹਰਿਆਣੇ ਨੂੰ ਇਹ ਪਾਣੀ ਛੱਡਣ ਦੀ ਸਕੀਮ ਸੀ। ਤੇ ਮੇਰੇ ਪਿੱਛੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ। ਇਹਦਾ ਜਿਹੜਾ ਕੰਟਰੋਲ ਰੂਮ ਹੈ, ਬਿਲਕੁਲ ਇਹਦੇ ਉੱਤੇ ਹੈ। ਸਾਡੇ ਪ੍ਰਸ਼ਾਸਨ ਨੇ, ਸਾਡੇ ਸਾਥੀਆਂ ਨੇ ਇੱਥੇ ਕਬਜ਼ਾ ਲੈ ਲਿਆ। ਇਹ ਮੁੱਦਾ ਸਿਰਫ aam admi party ਦਾ ਨਹੀਂ ਹੈ, ਇਹ ਮੁੱਦਾ ਹਰ ਇੱਕ ਪੰਜਾਬੀ ਦਾ ਹੈ। ਉਹ ਕਿਵੇਂ? ਕਿਉਂਕਿ ਇਹ ਸਾਡੇ ਜਿਹੜੇ ਖੇਤ ਹੈ, ਉਹ ਸਾਡੇ ਜਿਹੜੇ ਖੇਤ ਹੈ, ਉਹ ਸਾਡੀ ਲਾਈਫ ਲਾਈਨ ਹੈ। ਪੰਜਾਬ ਦੀ ਇਕਨੋਮੀ ਖੇਤੀਬਾੜੀ ਤੇ ਡਿਪੈਂਡ ਕਰਦੀ ਹੈ। ਅਸੀਂ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ ਤੇ ਜਿਸ ਤਰੀਕੇ ਦੇ ਨਾਲ ਹਰਿਆਣਾ ਤੇ ਕੇਂਦਰ ਸਰਕਾਰ, ਭਾਜਪਾ ਸ਼ਾਸਿਤ ਕੇਂਦਰ ਸਰਕਾਰ, ਭਾਜਪਾ ਸ਼ਾਸਿਤ ਹਰਿਆਣਾ ਸਰਕਾਰ, ਭਾਜਪਾ ਸ਼ਾਸਿਤ ਬੀਬੀਐਮਬੀ ਤੇ ਭਾਜਪਾ ਸ਼ਾਸਿਤ ਰਾਜਸਥਾਨ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੀ ਲਾਈਫ ਲਾਈਨ ਨੂੰ ਖਤਮ ਕਰ ਦਿੱਤਾ ਜਾਵੇ, ਪੰਜਾਬ ਦੀ ਆਕਸੀਜਨ ਨੂੰ ਖਤਮ ਕਰ ਦਿੱਤਾ ਜਾਵੇ। ਅਸੀਂ ਉਹ ਲੜਾਈ ਲੜ ਰਹੇ ਹਾਂ ਤੇ ਮੇਰੇ ਨਾਲ ਮੈਂ ਧੰਨਵਾਦ ਕਰਦਾ ਜਿਹੜੇ ਸਾਥੀ ਜਿੱਦਾਂ ਜਿੱਦਾਂ ਮੈਸੇਜ ਲੱਗ ਰਿਹਾ, ਸਾਥੀ ਪਹੁੰਚ ਰਹੇ ਆਸ-ਪਾਸ ਦੇ ਪਿੰਡਾਂ ਦੇ। ਇਹ ਸਾਡਾ ਇਲਾਕਾ ਹੈ। ਸਾਡੇ ਬਜ਼ੁਰਗਾਂ ਨੇ ਆਪਣੀ ਜ਼ਮੀਨਾਂ ਦੇ ਕੇ ਇੱਥੇ ਨਹਿਰਾਂ ਬਣੀਆਂ, ਇੱਥੇ ਡੈਮ ਬਣਿਆ, ਸਾਡੇ ਬਜ਼ੁਰਗਾਂ ਨੇ ਕੰਮ ਕੀਤਾ ਤੇ 70 ਸਾਲਾਂ 'ਚ ਪਹਿਲੀ ਵਾਰੀ ਸਾਡੇ ਪਿੰਡਾਂ ਨੂੰ ਪਾਣੀ ਮਿਲ ਰਿਹਾ, ਚਾਹੇ ਉਹ ਸੰਗਰ ਦੇ ਪਿੰਡ ਹੋਣ, ਪਹਾੜਪੁਰ, ਸੰਗਲਾ, ਤੁਸੀਂ ਦੇਖ ਸਕਦੇ ਹੋ ਪਾਈਪਲਾਈਨ ਪਈ ਹੈ। ਸਾਡੇ ਪਿੰਡ ਹੋਣ, ਮੰਗਿਆਲ, ਵਾਸੋਵਾਲ, ਧੀਰਪੁਰ, ਢੇਰ, ਇਹਨਾਂ ਪਿੰਡਾਂ ਨੂੰ ਪਾਈਪਲਾਈਨ ਪੈ ਕੇ ਖੇਤੀ ਵਾਲਾ ਪਾਣੀ ਪਹਿਲੀ ਵਾਰੀ ਮਿਲ ਰਿਹਾ। ਨਾਲ ਹੀ ਲਿਫਟ ਇਰੀਗੇਸ਼ਨ ਸਕੀਮ ਜਿਹੜੀ ਸਾਡੇ ਇੱਧਰਲੇ ਪਿੰਡ ਹੈ, ਭੌਰ ਸਾਹਿਬ, ਸਵਾਮੀਪੁਰ, ਉੱਥੇ ਜਿਹੜੀ ਲਿਫਟ ਇਰੀਗੇਸ਼ਨ ਸਕੀਮ ਦੀ ਸ਼ੁਰੂਆਤ ਹੋਈ ਹੈ। ਸਾਡੇ ਤਾਂ ਖੇਤ ਵੀ ਵਾਂਝੇ ਰਹਿ ਗਏ, ਸਾਨੂੰ ਕਦੀ ਪਾਣੀ ਨਹੀਂ ਮਿਲਿਆ। ਅਸੀਂ ਜਿਹੜਾ ਹੈ ਸਭ ਕੁਝ ਹੋਣ ਦੇ ਬਾਵਜੂਦ ਤੇ ਪਿਛਲੇ 3 ਸਾਲਾਂ ਸਰਕਾਰ ਨੇ ਬੇਸ਼ੁਮਾਰ ਪਾਈਪਲਾਈਨਾਂ ਪੂਰੇ ਪੰਜਾਬ 'ਚ ਵਿਛਾਈਆਂ ਤਾਂ ਕਿ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚ ਸਕੇ ਤੇ ਪੰਜਾਬ ਨੂੰ ਨਹਿਰੀ ਪਾਣੀ ਮਿਲ ਸਕੇ। ਨੰਗਲ ਸ਼ਹਿਰ 'ਚ ਵੀ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਜਿੱਥੇ ਨੰਗਲ ਲੇਕ ਹੈ, ਇੰਨਾ ਪਾਣੀ ਹੈ ਕਿ ਪੂਰਾ ਪੰਜਾਬ ਪੀਣ ਹੋ ਜਾਵੇ, ਉਸ ਦੇ ਬਾਵਜੂਦ ਨੰਗਲ ਸ਼ਹਿਰ 'ਚ ਪੀਣ ਵਾਲੇ ਪਾਣੀ ਦੀ ਦਿੱਕਤ ਸੀ। ਪੰਜਾਬ ਦੇ ਪਿੰਡਾਂ ਨੂੰ ਪਾਣੀ ਨਾ ਮਿਲੇ ਤੇ ਉਹ ਹਰਿਆਣੇ ਨੂੰ ਪਾਣੀ ਦੇਣਾ ਚਾਹੁੰਦੇ ਆ, ਜਿਸ ਦੇ ਉੱਤੇ ਸਾਡੇ ਸਾਰੇ ਸਾਥੀ, ਸਾਡੀ ਸਾਰੀ ਟੀਮ ਅਸੀਂ ਤਿਆਰ ਬੈਠੇ ਹਾਂ ਤੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜਾ ਪਾਣੀ ਹੈ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਨੇ। ਦੋਸਤੋ, ਤੁਸੀਂ ਸਭ ਜਾਣਦੇ ਕਿ ਕੱਲ ਕਿਵੇਂ ਕੱਲ ਰਾਤੀ ਬੀਬੀਐਮਬੀ ਨੇ ਗੈਰ ਕਾਨੂੰਨੀ ਫਰਮਾਨ ਜਾਰੀ ਕਰਕੇ, ਖੁਫੀਆ ਫਰਮਾਨ ਜਾਰੀ ਕਰਕੇ ਪੰਜਾਬ ਦੇ ਪਾਣੀਆਂ ਨੂੰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ ਹੈ, ਅਸੀਂ ਇਹ ਬਿਲਕੁਲ ਉਹਨਾਂ ਨੂੰ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਇਸ ਵਕਤ ਮੈਂ ਤੇ ਮੇਰੇ ਸਾਥੀ ਇਸ ਵਕਤ ਖੜੇ ਹਾਂ ਨੰਗਲ ਡੈਮ ਦੇ ਉੱਤੇ। ਇਹ ਉਹ ਪੁਆਇੰਟ ਹੈ, ਇਹ ਉਹ ਨਹਿਰ ਹੈ ਜਿੱਥੋਂ ਹਰਿਆਣੇ ਨੂੰ ਇਹ ਪਾਣੀ ਛੱਡਣ ਦੀ ਸਕੀਮ ਸੀ। ਤੇ ਮੇਰੇ ਪਿੱਛੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ। ਇਹਦਾ ਜਿਹੜਾ ਕੰਟਰੋਲ ਰੂਮ ਹੈ, ਬਿਲਕੁਲ ਇਹਦੇ ਉੱਤੇ ਹੈ। ਸਾਡੇ ਪ੍ਰਸ਼ਾਸਨ ਨੇ, ਸਾਡੇ ਸਾਥੀਆਂ ਨੇ ਇੱਥੇ ਕਬਜ਼ਾ ਲੈ ਲਿਆ। ਇਹ ਮੁੱਦਾ ਸਿਰਫ aam admi party ਦਾ ਨਹੀਂ ਹੈ, ਇਹ ਮੁੱਦਾ ਹਰ ਇੱਕ ਪੰਜਾਬੀ ਦਾ ਹੈ। ਉਹ ਕਿਵੇਂ? ਕਿਉਂਕਿ ਇਹ ਸਾਡੇ ਜਿਹੜੇ ਖੇਤ ਹੈ, ਉਹ ਸਾਡੇ ਜਿਹੜੇ ਖੇਤ ਹੈ, ਉਹ ਸਾਡੀ ਲਾਈਫ ਲਾਈਨ ਹੈ। ਪੰਜਾਬ ਦੀ ਇਕਨੋਮੀ ਖੇਤੀਬਾੜੀ ਤੇ ਡਿਪੈਂਡ ਕਰਦੀ ਹੈ। ਅਸੀਂ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ ਤੇ ਜਿਸ ਤਰੀਕੇ ਦੇ ਨਾਲ ਹਰਿਆਣਾ ਤੇ ਕੇਂਦਰ ਸਰਕਾਰ, ਭਾਜਪਾ ਸ਼ਾਸਿਤ ਕੇਂਦਰ ਸਰਕਾਰ, ਭਾਜਪਾ ਸ਼ਾਸਿਤ ਹਰਿਆਣਾ ਸਰਕਾਰ, ਭਾਜਪਾ ਸ਼ਾਸਿਤ BBMB ਤੇ ਭਾਜਪਾ ਸ਼ਾਸਿਤ ਰਾਜਸਥਾਨ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੀ ਲਾਈਫ ਲਾਈਨ ਨੂੰ ਖਤਮ ਕਰ ਦਿੱਤਾ ਜਾਵੇ, ਪੰਜਾਬ ਦੀ ਆਕਸੀਜਨ ਨੂੰ ਖਤਮ ਕਰ ਦਿੱਤਾ ਜਾਵੇ। ਅਸੀਂ ਉਹ ਲੜਾਈ ਲੜ ਰਹੇ ਹਾਂ ਤੇ ਮੇਰੇ ਨਾਲ ਮੈਂ ਧੰਨਵਾਦ ਕਰਦਾ ਜਿਹੜੇ ਸਾਥੀ ਜਿੱਦਾਂ ਜਿੱਦਾਂ ਮੈਸੇਜ ਲੱਗ ਰਿਹਾ, ਸਾਥੀ ਪਹੁੰਚ ਰਹੇ ਆਸ-ਪਾਸ ਦੇ ਪਿੰਡਾਂ ਦੇ। ਇਹ ਸਾਡਾ ਇਲਾਕਾ ਹੈ। ਸਾਡੇ ਬਜ਼ੁਰਗਾਂ ਨੇ ਆਪਣੀ ਜ਼ਮੀਨਾਂ ਦੇ ਕੇ ਇੱਥੇ ਨਹਿਰਾਂ ਬਣੀਆਂ, ਇੱਥੇ ਡੈਮ ਬਣਿਆ, ਸਾਡੇ ਬਜ਼ੁਰਗਾਂ ਨੇ ਕੰਮ ਕੀਤਾ ਤੇ 70 ਸਾਲਾਂ 'ਚ ਪਹਿਲੀ ਵਾਰੀ ਸਾਡੇ ਪਿੰਡਾਂ ਨੂੰ ਪਾਣੀ ਮਿਲ ਰਿਹਾ, ਚਾਹੇ ਉਹ ਸੰਗਰ ਦੇ ਪਿੰਡ ਹੋਣ, ਪਹਾੜਪੁਰ, ਸੰਗਲਾ, ਤੁਸੀਂ ਦੇਖ ਸਕਦੇ ਹੋ ਪਾਈਪਲਾਈਨ ਪਈ ਹੈ। ਸਾਡੇ ਪਿੰਡ ਹੋਣ, ਮੰਗਿਆਲ, ਵਾਸੋਵਾਲ, ਧੀਰਪੁਰ, ਢੇਰ, ਇਹਨਾਂ ਪਿੰਡਾਂ ਨੂੰ ਪਾਈਪਲਾਈਨ ਪੈ ਕੇ ਖੇਤੀ ਵਾਲਾ ਪਾਣੀ ਪਹਿਲੀ ਵਾਰੀ ਮਿਲ ਰਿਹਾ। ਨਾਲ ਹੀ ਲਿਫਟ ਇਰੀਗੇਸ਼ਨ ਸਕੀਮ ਜਿਹੜੇ ਸਾਡੇ ਇੱਧਰਲੇ ਪਿੰਡ ਆ, ਭੌਰ ਸਾਹਿਬ, ਸਵਾਮੀਪੁਰ, ਉੱਥੇ ਜਿਹੜੀ ਲਿਫਟ ਇਰੀਗੇਸ਼ਨ ਸਕੀਮ ਦੀ ਸ਼ੁਰੂਆਤ ਹੋਈ ਹੈ। ਸਾਡੇ ਤਾਂ ਖੇਤ ਵੀ ਵਾਂਝੇ ਰਹਿ ਗਏ, ਸਾਨੂੰ ਕਦੀ ਪਾਣੀ ਨਹੀਂ ਮਿਲਿਆ। ਅਸੀਂ ਜਿਹੜਾ ਹੈ ਸਭ ਕੁਝ ਹੋਣ ਦੇ ਬਾਵਜੂਦ ਇਹ ਪਿਛਲੇ 3 ਸਾਲਾਂ ਸਰਕਾਰ ਨੇ ਬੇਸ਼ੁਮਾਰ ਪਾਈਪਲਾਈਨਾਂ ਪੂਰੇ ਪੰਜਾਬ 'ਚ ਵਿਛਾਈਆਂ ਤਾਂ ਕਿ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚ ਸਕੇ ਤੇ ਪੰਜਾਬ ਨੂੰ ਨਹਿਰੀ ਪਾਣੀ ਮਿਲ ਸਕੇ। ਨੰਗਲ ਸ਼ਹਿਰ 'ਚ ਵੀ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਜਿੱਥੇ ਨੰਗਲ ਲੇਕ ਹੈ, ਇੰਨਾ ਪਾਣੀ ਹੈ ਕਿ ਪੂਰਾ ਪੰਜਾਬ ਤਬਾਹ ਹੋ ਜਾਵੇ, ਉਸ ਦੇ ਬਾਵਜੂਦ ਨੰਗਲ ਸ਼ਹਿਰ 'ਚ ਪੀਣ ਵਾਲੇ ਪਾਣੀ ਦੀ ਦਿੱਕਤ ਸੀ। ਪੰਜਾਬ ਦੇ ਪਿੰਡਾਂ ਨੂੰ ਪਾਣੀ ਨਾ ਮਿਲੇ ਤੇ ਉਹ ਹਰਿਆਣੇ ਨੂੰ ਪਾਣੀ ਦੇਣਾ ਚਾਹੁੰਦੇ ਆ, ਜਿਸ ਦੇ ਉੱਤੇ ਸਾਡੇ ਸਾਰੇ ਸਾਥੀ, ਸਾਡੀ ਸਾਰੀ ਟੀਮ ਅਸੀਂ ਤਿਆਰ ਬੈਠੇ ਹਾਂ ਤੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜਾ ਪਾਣੀ ਹੈ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਨੇ।